ਫਾਜ਼ਿਲਕਾ ਦੇ ਪਿੰਡ ਰੱਤਾ ਟਿੱਬਾ 'ਚ ਬਣੀ ਸਰਕਾਰੀ ਗਊਸ਼ਾਲਾ 'ਚ ਭੁੱਖ ਨਾਲ ਮਰੀ ਵੱਡੀ ਮਾਤਰਾ 'ਚ ਗਊਆਂ ਦੀ ਹੋਈ ਮੌਤ ਨੂੰ ਅਫਵਾਹ ਦੱਸਿਆ ਜਾ ਰਿਹਾ ਹੈ। ਇਸ ਮਾਮਲੇ 'ਚ ਜਦੋਂ ਡੇਲੀ ਪੋਸਟ ਦੀ ਟੀਮ ਵੱਲੋਂ ਗਊਸ਼ਾਲਾ 'ਚ ਜਾ ਕੇ ਜਾਂਚ ਪੜਤਾਲ ਕੀਤੀ ਗਈ ਤਾਂ ਗਊਸ਼ਾਲਾ ਪ੍ਰਬੰਧਕਾਂ ਨੇ ਦੱਸਿਆ ਕਿ ਗਊਆਂ ਦੀ ਮੌਤ ਭੁੱਖਮਰੀ ਨਾਲ ਨਹੀਂ, ਬਲਕਿ ਉਹਨਾਂ ਵੱਲੋਂ ਨਿਗਲੇ ਪਲਾਸਟਿਕ ਦੇ ਲਿਫਾਫੇ ਨਾਲ ਹੋਈ ਹੈ। ਦੱਸ ਦਈਏ, ਸਰਕਾਰੀ ਗਊਸ਼ਾਲਾ 'ਚ 5 ਗਊਆਂ ਦੀ ਮੌਤ ਹੋ ਗਈ ਹੈ ਤੇ ਪ੍ਰਬੰਧਕਾਂ ਦਾ ਕਹਿਣਾ ਹੈ ਕਿ ਆਵਾਰਾ ਗਊਆਂ ਗਊਸ਼ਾਲਾ 'ਚ ਲਿਆਂਦੀਆਂ ਗਈਆਂ ਸਨ।
ਬੜਾ ਮਨ ਖਰਾਬ ਹੋਇਆ। ਕੁਛ ਨਾ ਛੋਟੀ ਸੋਚ ਦੇ ਬੰਦਿਆਂ ਨੇ, ਨੈਰੋ ਸੋਚ ਦੇ ਬੰਦਿਆਂ ਨੇ ਇੱਕ ਫੇਸਬੁੱਕ ਤੇ ਪਾਇਆ, ਪਸ਼ੂਆਂ ਮਰੇ ਹੋਏ ਆ ਵੀ ਤੂੜੀ ਹੈ ਨਹੀਂ ਇੱਥੇ, ਅਰੇਂਜਮੈਂਟ ਹੈ ਨਹੀਂ। ਸਾਡਾ ਮਨ ਤਾਂ ਜ਼ਿਆਦਾ ਖਰਾਬ ਹੋਇਆ। ਅਸੀਂ 2 ਦਸੰਬਰ ਤੋਂ ਇਸ ਕੰਮ ਨੂੰ ਲੱਗੇ ਹੋਏ ਹਾਂ। ਗਰੀਬ ਅਮੀਰ ਯਾਰਾਂ ਦੋਸਤਾਂ ਖੁਸ਼ੀ ਗਮੀ ਜਿਹੜੇ ਬੰਦੇ ਦਾਨ ਦਿੰਦੇ ਆ, ਉਹਨਾਂ ਤੋਂ ਅਸੀਂ ਹੱਥ ਅੱਡ ਗਏ। ਤਾਂ ਦਾਨ ਦੀ ਵੀ ਕੋਈ ਕਮੀ ਨਹੀਂ, ਬਸ ਦਾਨ ਲੈਣ ਵਾਲੇ ਘੱਟ ਆ, ਦੇਣ ਵਾਲੇ ਤਾਂ ਬਹੁਤ ਆ ਜੀ। ਆ ਕੇ ਵੇਖਿਆ ਵੀ ਇੱਥੇ ਤੂੜੀ ਦੀ ਕਮੀ ਨਹੀਂ। ਆਹ ਦੇਖੋ ਮੇਰੇ ਪਿੱਛੇ ਸੈਂਕੜੇ ਕੁਇੰਟਲ ਤੂੜੀ ਪਈ ਹੈ ਜੀ। ਪਤਾ ਨਹੀਂ ਕੀ ਉਹਨਾਂ ਦੇ ਮਨ ਦੇ ਵਿੱਚ ਹੈਗਾ, ਸਾਡੋ ਬੜਾ ਮਨ ਦੁਖੀ ਹੋਇਆ ਉਹਨਾਂ ਨੂੰ ਇਹੋ ਜਿਹੀ ਘਟੀਆ। ਤੇ ਆਹ ਦੇਖੋ, ਨਾਲੇ ਅੱਜ ਹੀ 10,000 ਰੁਪਏ ਦੀ ਰਸੀਦ ਅੱਜ ਦੀ ਤੂੜੀ ਦੇ ਇਹ ਰਸੀਦ ਹੈ ਜੀ, ਆਹ ਕੱਲ੍ਹ ਦੀ ਹੈ ਜੀ। ਇਹ ਡੇਲੀ ਇੱਥੇ ਤੂੜੀ ਤੁਰੀ ਆਉਂਦੀ ਆ, ਤੂੜੀ ਗੁੜ ਇਹ ਸਾਰਾ ਕੁਝ ਇੱਥੇ ਤੁਰਿਆ ਆਉਂਦਾ। ਰਸੀਦਾਂ, ਇਹ ਸੈਂਕੜੇ ਰਸੀਦਾਂ ਜੀ ਸਾਡੇ ਕੋਲੇ, ਜਿਹੜੀਆਂ ਕੰਡਾ ਹੋ ਕੇ ਅਸੀਂ ਉੱਥੇ ਅਕਾਊਂਟ 'ਚ ਪੇਮੈਂਟ ਪਾਉਣੇ ਆ ਉਹਨਾਂ ਦੇ ਜਾ ਕੇ। ਕਨਸਟੈਂਟ ਇਹ ਕੰਮ ਸਾਰਾ ਚੱਲੀ ਜਾਂਦਾ ਜੀ।
7-8 ਡੰਗਰ ਸੀਗੇ ਜੀ। ਉਹਦੇ ਵਿੱਚੋਂ ਜਦੋਂ ਜੀ ਖੋਲ੍ਹ ਕੇ ਵੇਖਿਆ ਜੀ, ਤੂੜੀ ਤਾੜੀ ਵਧੀਆ ਮਿਲੀ ਜਾਂਦੀ ਜੀ, ਹਰਾ ਚਾਰਾ ਵਧੀਆ ਮਿਲੀ ਜਾਂਦਾ ਜੀ। ਜਦੋਂ ਖੋਲ੍ਹ ਕੇ ਦੇਖੇ ਜੀ, ਲੋਕਾਂ ਨੇ ਗਲਤ ਦੇਤੀ ਸੂਚਨਾ ਦੇਤੀ ਜੀ ਵੀ ਇੱਥੇ ਡੰਗਰ ਬਹੁਤ ਜ਼ਿਆਦਾ ਮਰੀ ਜਾਂਦੇ ਆ, ਉਹ ਹੋਈ ਜਾਂਦਾ ਜੀ, ਉਹ ਹੋਈ ਜਾਂਦਾ। ਜਦੋਂ ਦਿਖਾਇਆ ਖੋਲ੍ਹ ਕੇ ਜੀ, ਉਹਦੇ ਵਿੱਚੋਂ ਲਿਫਾਫੇ ਤੇ ਵੀ ਕਾਫੀ ਲਿਫਾਫੇ ਨਿਕਲਦੇ ਜੀ ਉਹਦੇ ਵਿੱਚੋਂ। ਉਹਦੇ ਵਿੱਚੋਂ 35-40 ਕਿਲੋ ਦੀ ਗੱਠ ਨਿਕਲਦੀ ਜੀ। 500 ਮੀਟਰ ਤੋਂ ਦੂਰ ਹੈਗੀ ਸਾਡੋਂ ਜੀ ਗਊ ਵੀ। ਜਾਣੀ ਕਿ ਲੋਕ ਐਵੇਂ ਗਲਤ ਕਰੀ ਜਾਂਦੇ, ਪ੍ਰਚਾਰ ਕਰੀ ਜਾਂਦੇ ਜੀ। ਮੇਰੇ ਕੋਲ ਗਊਸ਼ਾਲਾ ਦਾ ਠੇਕਾ ਹੈਗਾ ਜੀ, ਤੁਸੀਂ ਵੇਖ ਸਕਦੇ ਆ ਗੱਠਾਂ ਜਿੰਨੀਆਂ ਮਰਜ਼ੀ ਵੇਖ ਲਈ ਪਈਆਂ ਜੀ, ਉਹ ਪਈਆਂ ਜੀ, ਪਰ 25-25, 30-30 ਕਿਲੋ ਦੀ ਗੱਠ ਪਈ ਹੈ ਜੀ।
ਕੁਝ ਦਿਨ ਪਹਿਲਾਂ ਖਬਰ ਵਾਇਰਲ ਹੋਈ ਸੀ ਕਿ ਪਿੰਡ ਰੱਤਾ ਟਿੱਬਾ 'ਚ ਸਥਾਪਿਤ ਸਰਕਾਰੀ ਗਊਸ਼ਾਲਾ ਦੀ ਹਾਲਤ ਤਰਸਯੋਗ ਹੈ। ਇੱਥੇ ਮੌਜੂਦ ਗਾਵਾਂ ਤੇ ਬੇਸਹਾਰਾ ਨੰਦੀਆਂ ਦੇ ਖਾਣ ਲਈ ਨਾ ਤਾਂ ਚਾਰਾ ਹੈ ਤੇ ਨਾ ਹੀ ਦਾਣਾ ਤੂੜੀ ਹੈ। ਜ਼ਿਆਦਾਤਰ ਗਾਵਾਂ ਮਰ ਚੁੱਕੀਆਂ ਨੇ। ਇਹਨਾਂ ਦੇ ਪਿੰਜਰਾਂ ਨੂੰ ਕੁੱਤੇ ਨੋਚ-ਨੋਚ ਕੇ ਖਾ ਰਹੇ ਨੇ। ਗਊਸ਼ਾਲਾ ਵਿੱਚ ਕਿਸੇ ਸੇਵਕ ਦਾ ਕੋਈ ਪ੍ਰਬੰਧ ਨਹੀਂ ਹੈ। ਗਾਵਾਂ ਦੀ ਸਾਂਭ ਸੰਭਾਲ ਲਈ ਕੋਈ ਵੀ ਉਪਲਬਧ ਨਹੀਂ ਹੈ। ਗਊ ਸੇਵਕਾਂ ਮੁਤਾਬਕ ਗਊਸ਼ਾਲਾ ਵਿੱਚ ਪ੍ਰਸ਼ਾਸਨ ਦੀ ਅਣਦੇਖੀ ਕਾਰਨ ਕਈ ਗਾਵਾਂ ਮਰ ਰਹੀਆਂ ਨੇ। ਜ਼ਿਆਦਾਤਰ ਗਾਵਾਂ ਦੇ ਮਰਨ ਦਾ ਕਾਰਨ ਭੁੱਖਮਰੀ ਦੱਸਿਆ ਗਿਆ ਹੈ।
ਹਾਂਜੀ, 17 ਤਰੀਕ ਨੂੰ ਸਮ ਸੋਸ਼ਲ ਐਕਟਿਵਿਸਟ ਸਾਡੇ ਕੋਲ ਆਈ, ਉਹ ਕਹਿੰਦੇ ਰੱਤਾ ਟਿੱਬਾ ਮੇਂ ਬਹੁਤ ਗਵਾਂ ਮਰ ਚੁੱਕੇ हैं। ਉਹ ਸੀਰੀਅਸ ਲੈ ਕੇ ਮਾਮਲਾ ਨੂੰ we have made a team including social activist, ਸਾਡਾ ਸਰਕਾਰ ਕਾ ਤਹਿਸੀਲਦਾਰ and deputy director animal husbandry, veterinary doctor the team ਬਣਾ ਕੇ ਅਸੀਂ ਭੇਜਿਆ ਹੈ ਉਧਰ ਰੀਅਲ ਫਿਗਰ ਪਤਾ ਹੋਣ ਐਂਡ ਕਾਰਨ ਵੀ ਪਤਾ ਕਰਨ। ਇਸ ਵਿੱਚ ਨਿਕਲਾ ਹੈ ਕਿ 17 ਤਰੀਕ ਨੂੰ ਸਿਰਫ 3 ਪਸ਼ੂ ਮਰੇ ਹੈ। उसके पीछे there was a death of 10 animals in a course of 4 or 5 days. But इसका कारण ये निकले कि इसका ये सारा animals recently we have shifted from the towns. Already ये बहुत ज़्यादा प्लास्टिक बैग खा चुकी हैं, इसका पेट तो सारा प्लास्टिक बैग निकली है। That is the main reason. इसका ये कहते हैं रिपोर्ट में रूमन इम्पैक्शन, इस करके इसका डेथ हुई। ਐਂਡ ਅਸੀਂ ਇਸਕੇ ਬਾਅਦ ਵੀ ਹੁਣ ਇਹ ਕਹਿੰਦੇ ਉਧਰ ਉਸਕਾ ਫਾਡਰ ਵਗੈਰਾ ਘੱਟ ਹੈ। ਇਮੀਡੀਏਟਲੀ ਅਸੀਂ ਮੀਟਿੰਗ ਕਰਵਾ ਕੇ ਹੁਣ ਸਾਰਾ ਫਾਡਰ ਵਗੈਰਾ ਕਿੰਨੀ ਚਾਹੀਏ ਐਨੀਮਲਸ ਨੂੰ ਅਸੀਂ ਭੇਜ ਵੀ ਦਿੱਤਾ ਹੈ। ਰੱਤਾ ਟਿੱਬਾ ਕਾ ਗਊਸ਼ਾਲਾ is one of the largest ਗਊਸ਼ਾਲਾ with ਸਾਡੇ ਕੋਲ 1600 ਪਸ਼ੂ ਹੈ। ਇਸ ਕਰਕੇ ਅਸੀਂ ਬਹੁਤ ਕੋਸ਼ਿਸ਼ ਕਰ ਰਹੇ ਹਾਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਵੀ, ਅਸੀਂ ਸਰਕਾਰ ਤੋਂ ਵੀ ਅਸੀਂ ਰਿਕੁਐਸਟ ਕੀਆ ਫੰਡ ਮੁਹੱਈਆ ਕਰਾਉਣ ਵਾਸਤੇ। ਲੋਕਲੀ ਵੀ ਅਸੀਂ ਅਪੀਲ ਕਰ ਰਹੇ ਹਾਂ ਲੋਕ ਨੂੰ ਸਪੋਰਟ ਕਰਨ ਲਈ, ਸੋ that ਪਸ਼ੂਆਂ ਨੂੰ ਅਸੀਂ ਸੇਫ ਐਨਵਾਇਰਮੈਂਟ ਦੇ ਸਕਦੇ ਹਾਂ।
ਬਹਰਹਾਲ, ਗਊਸ਼ਾਲਾ ਵਿੱਚ ਹੋਈ ਇਹਨਾਂ ਗਊਆਂ ਦੀ ਮੌਤ ਦੇ ਪਿੱਛੇ ਕੀ ਕਾਰਨ ਹੈ? ਸੱਚਮੁੱਚ ਪਲਾਸਟਿਕ ਦੇ ਲਿਫਾਫੇ ਖਾਣ ਨਾਲ ਇਹਨਾਂ ਦੀ ਮੌਤ ਹੋਈ ਹੈ ਜਾਂ ਫਿਰ ਸੱਚਮੁੱਚ ਗਊਆਂ ਭੁੱਖਮਰੀ ਦਾ ਸ਼ਿਕਾਰ ਹੋ ਰਹੀਆਂ ਨੇ? ਜੇਕਰ ਲਿਫਾਫੇ ਖਾਣ ਨਾਲ ਮੌਤਾਂ ਹੋ ਰਹੀਆਂ ਨੇ ਤਾਂ ਉਹਨਾਂ ਦਾ ਇਲਾਜ ਕਰਵਾਉਣ ਵਿੱਚ ਕੁਤਾਹੀ ਕਿਉਂ ਵਰਤੀ ਜਾ ਰਹੀ ਹੈ? ਸ਼੍ਰੀ muktsar ਸਾਹਿਬ ਤੋਂ ਐਸ ਸ਼ਾਂਤ ਦੀ ਰਿਪੋਰਟ, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ ਪੰਜਾਬ ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ 93978 93978।